ਜਗਰਾਉਂ ਦੇ ਨੇੜਲੇ ਪਿੰਡ ਕੋਠੇ ਸ਼ੇਰ ਸਿੰਘ ਦਾ ਇਹ ਮਾਮਲਾ ਜਸਕਿਰਤ ਸਿੰਘ ਜੋ ਕਿ ਆਪਣੀ ਪਤਨੀ ਅਤੇ ਪਰਿਵਾਰ ਦੇ ਨਾਲ ਖੁਸ਼ੀ-ਖੁਸ਼ੀ ਰਹਿ ਰਿਹਾ ਸੀ ਬੀਤੇ ਦਿਨੀ ਉਸ ਦੀ ਪਤਨੀ ਦੇ ਨਾਲ ਪਲਾਨ ਬਣਾਇਆ ਹੋਇਆ ਸੀ ਕਿ ਅਸੀਂ ਫਿਲਮ ਦੇਖਣ ਜਾਵਾਂਗੇ ਪਰ ਜਿਵੇਂ ਹੀ ਉਸ ਦੀ ਘਰਵਾਲੀ ਆਪਣੇ ਦਿਓਰ ਦੇ ਨਾਲ ਆਪਣੇ ਪਤੀ ਦੇ ਕੋਲ ਆ ਰਹੀ ਸੀ ਤਾਂ ਉਹਨਾਂ ਨੂੰ ਰਾਹ ਦੇ ਵਿੱਚ ਇੱਕ ਸੜੀ ਹੋਈ ਗੱਡੀ ਦਿਖਾਈ ਦਿੱਤੀ ਅਤੇ ਨਾਲ ਹੀ ਜਸਕਿਰਤ ਉਥੇ ਤੜਫਦਾ ਮਿਲਿਆ ਇੰਨੀ ਬੇਰਹਿਮੀ ਦੇ ਨਾਲ ਇਸ ਮੁੰਡੇ ਨੂੰ ਮਾਰਿਆ ਗਿਆ ਦੱਸਣ ਵਾਲੇ ਇਹ ਕਹਿ ਰਹੇ ਨੇ ਕਿ ਗੱਡੀ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਸੁੱਟੀਆਂ ਗਈਆਂ ਕੰੱਚ ਤੋੜ ਕੇ ਅਤੇ ਉਸ ਤੋਂ ਬਾਅਦ ਅੱਗ ਲਾ ਦਿੱਤੀ ਗਈ। ਇਸ ਦੇ ਵਿੱਚ ਇਸ ਮੁੰਡੇ ਦੀ ਜਾਨ ਗਈ ਹੈ। ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਬੇहद ਦੁਖੀ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉੱਥੇ 10-15 ਜਾਣੇ ਖੜੇ ਸੀ ਪਰ ਕਿਸੇ ਦੇ ਵੱਲੋਂ ਉਸ ਦੀ ਮਦਦ ਤੱਕ ਨਹੀਂ ਕੀਤੀ ਗਈ। ਪਿੰਡ ਦੇ ਹੀ ਲੋਕ ਸੀ ਜਸਕਿਰਤ ਨੂੰ ਜਾਣਦੇ ਵੀ ਸੀ ਪਰ ਫਿਰ ਵੀ ਉਹ ਵੀਡੀਓ ਬਣਾਉਂਦੇ ਰਹੇ ਇਸ ਮਸ਼ਹੂਰ ਯੂਟਿਊਬਰ ਦੀਆਂ ਪਰ ਇਸ ਦੀ ਮਦਦ ਨਹੀਂ ਕੀਤੀ ਗਈ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪਰਿਵਾਰ ਰੋ ਰੋ ਕੇ ਬੇਹਾਲ ਹੈ ਤੇ ਦੂਜੇ ਪਾਸੇ ਜਿਸ ਬੰਦੇ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਨੇ ਸੋਸ਼ਲ ਮੀਡੀਆ ਤੇ ਆ ਕੇ ਇੱਕ ਵੀਡੀਓ ਪੋਸਟ ਕੀਤੀ ਹੈ ਅਤੇ ਦੱਸਿਆ ਕਿ ਉਸ ਨੇ ਇਸ ਖਿਨੌਣੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਹੁਣ ਤੁਸੀਂ ਹੀ ਦੱਸੋ ਇਹੋ ਜਿਹੇ ਬੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਜਿਸ ਨੇ ਇੱਕ ਹਸਤਾਖੇੜ ਦਾ ਪਰਿਵਾਰ ਉਜਾੜ ਦਿੱਤਾ ਕੋਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ ਕਈ ਵਾਰ ਸਪੇਸ ਘਟ ਜਾਂਦੀ ਹੈ ਇਹ ਗੱਡੀ ਵੱਡੀ ਸੀਗੀ ਤੇ ਉਸੇ ਕਰਕੇ ਉਹਨਾਂ ਦੀ ਨੌਕਜੋਕ ਹੋ ਗਈ ਸੀਗੀ ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈਂ ਤੇ ਐਤਵਾਰ ਵਾਲੇ ਦਿਨ ਜੀ ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚੱਲਿਆ ਗਿਆ ਈ ਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜੀ ਆ ਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜੀ ਆ ਬਈ ਤੁਹਾਡੇ ਉਧਰ ਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9:00 ਸਾਢੇ 8 ਵਜੇ ਜੀ ਮੈਂ ਵੀਰੇ ਕੋਲ ਹੀ ਗਿਆ ਮਾਂ ਵੀਰਾ ਸੀਗਾ ਪੰਡਾਰੀ ਮਾਰਕੀਟ ਜਗਰਾਉਂ ਤੇ ਮੈਂ ਘਰੇ ਰੋਟੀ ਖਾਣ ਚ ਲਿਆ ਗਿਆ ਸੀਗਾ ਜੀ ਮੈਂ ਵਾਪਸੀ ਜਾਣਾ ਸੀਗਾ 9 ਵਜੇ ਅੱਧੇ ਘੰਟੇ ਹੀ ਬਸ ਰੋਟੀ ਖਾਣ ਹੀ ਜਾਣਾ ਸੀ ਘਰੇ ਤੇ ਮੈਂ ਭਾਬੀ ਨੂੰ ਲੈ ਕੇ ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ ਵੀ ਉਹ ਆਉਂਦਾ ਮੈਨੂੰ ਲੈਣ ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ ਮੇਰੇ ਕੋਲੇ ਛੋਟੀ ਹੁੰਦੀ ਸੀ ਬਲੀਨ ਤੇ ਮੈਂ ਕਿਹਾ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਮਾਂ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਤੁਹਾਨੂੰ ਉਧਰ ਡ੍ਰੌਪ ਕਰ ਦੂੰਗਾ ਵੀਰੇ ਕੋਲੇ ਤੇ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ ਰਾਹ 'ਚ ਵੀਰਾ ਇਧਰੋਂ ਆ ਰਿਹਾ ਹੋਣਾ ਘਰ ਨੂੰ ਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ ਵੀਰਾ ਮੂਰੇ ਪਿਆ ਸੀਗਾ ਜੀ ਤੜਫੀ ਜਾਂਦਾ ਸੀ ਵਿਚਾਰਾ ਮੇਰੇ ਖਿਆਲ ਨਾਲ 15 20 ਜਣੇ ਕੋਲੇ ਖੜੇ ਹੋਣਗੇ ਜੀ ਲੋਕੀ ਮੂਵੀਆ ਬਣਾਈ ਜਾਂਦੇ ਸੀਗੇ ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ ਨਾ ਉਹਨੂੰ ਪਾਣੀ ਪਿਆ ਪੱਟੀ ਕੀਤੀ ਕੁਝ ਵੀ ਨਹੀਂ ਕੀਤਾ ਜੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇ ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ ਤੇ ਚਲੋ ਫਿਰ ਮੈਂ ਤੇ ਭਾਬੀ ਗਏ ਜੀ ਉਹਦੇ ਕੋਲੇ ਅਸੀਂ ਹਲਾਇਆ ਹਲੂਆ ਵੀ ਉੱਠ ਉਹ ਤਾਂ ਅਨਕੌਨਸ਼ੀਅਸ ਸੀਗਾ ਜਮੇ ਬੇਹੋਸ਼ ਹੀ ਪਿਆ ਸੀਗਾ ਤੇ ਬਾਬਾ ਸਾਰੇ ਲੱਗੇ ਵੀ ਕਿਹਨੇ ਕੀਤਾ ਕੰਮ ਇਹ ਹੁਣ ਕੋਈ ਵੀਡੀਓ ਵੀ ਵਾਇਰਲ ਹੋ ਰਹੀ ਹੈ ਉਹਨਾਂ ਨੇ ਵੀਡੀਓ ਵੀਡੀਓ ਪਾਈਆਂ ਨੇ ਜੀ ਉਹਨਾਂ ਨੇ ਆਪ ਵੀਡੀਓ ਪਾਤੀ ਸੀ ਉਹਨਾਂ ਨੇ ਵੀਡੀਓ ਪਾਈਆਂ ਨੇ ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਸਾਡੇ ਕੋਲ ਵੀ ਸਾਡੇ ਫਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆ ਦੇਖੋ ਇਹ ਸ਼ਰਿਆਮ ਦੇਖ ਰਹੇ ਨੇ ਜੀ ਖੰਡੇ ਮਾਰਦੇ ਕਿਰਪਾਨਾਂ ਮਾਰਦੇ ਜੀ ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਕੇ ਨੇ ਫਿਰ ਉਹ ਸ਼ਰਿਆ ਮੀ ਵੀ ਕਹਿ ਰਹੇ ਨੇ ਉਹ ਵੈਪਨ ਸੋ ਜਸਕੀਰਤ ਦਾ ਹੀ ਉਹ ਜਸਕੀਰਤ ਦਾ ਸੀ ਰਜਿਸਟਰ ਸੀ ਰਜਿਸਟਰ ਲਾਇਸੈਂਸ ਸੀ ਹਾਂਜੀ ਲਾਇਸੈਂਸ ਸੀ ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾਲੇ ਤੋਂ ਇੱਕ ਵੀ ਨਹੀਂ ਚੱਲੀ ਇਹ ਬੜਾ ਸਮਝਾਇਆ ਸੀ ਇੱਕ ਵੀ ਨਹੀਂ ਚੱਲੀ ਇਹ ਸ਼ਰਿਆ ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਦਾਰੀ ਨਹੀਂ ਪਾਈ ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਦਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਆ ਉਹਦੇ ਨਾਲ ਉਹਦੇ ਨਾਲ ਉਹਦਾ ਇੱਕ ਭਰਾ ਵਾ ਦੋਵਾਂ ਭਰਾਵਾਂ ਦੇ ਦੁਬੱਟੇ ਉੱਥੇ ਪਾਏ ਨੇ ਤੇ ਬਾਕੀ ਜਿਨ੍ਹਾਂ ਨੇ ਦੋ ਦੋਵੇਂ ਮੋਟਰਸਾਈਕਲ ਕਰਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ ਸਾਡਾ ਕਿਤੇ ਜਿਆ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਇੱਕ ਨੇ ਮਗਰ ਦੀ ਪਿਆ ਇੱਕ ਮੂਰ ਦੀ ਪੈ ਗਿਆ ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਰੇ ਟੁੱਟ ਡਿੱਗਿਆ ਪਿਆ ਸੀ ਫਿਰ ਅਸੀਂ ਚੌਕੀਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਹੈ ਅਸੀਂ ਉੱਥੇ ਗਏ ਆ ਫਿਰ ਜਿਹੜੀ ਗੱਡੀ ਨਾਲ ਸਾਡ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ ਵਿੱਚ ਪੈਟਰੋਲ ਡੋਲ ਕੇ ਅੱਗ ਲਾਈ ਗਈ ਹੈ ਜੀ ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ ਉਹ ਅੱਜ ਵੀ ਮਜੂਰ ਅਸੀਂ ਪੁਲਿਸ ਤੋਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ ਜਲਦੀ ਤੋਂ ਜਲਦੀ ਠੀਕ ਜੀ ਅ ਇੱਕ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਆ ਜਸਕੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆਂ ਜਾਂ ਕੰਮ ਕਰਦੇ ਆਂ ਹਨਾ ਤੇ ਆਪਣੇ ਗਰੀਬ ਪਰਿਵਾਰ ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਪਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਣਾ ਹੈ ਇਹ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾਕ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੋਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੋਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਇਹ ਤੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਭਾਈ ਜੀ ਭਾਈ ਖਾਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਮੈਂ ਦੱਸੇ ਦਾ ਕਤਲ ਕੀਤਾ ਮੈਂ ਕੱਲ੍ਹ ਨੇ ਕੀਤਾ ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਬਈ ਨਾ ਪੰਗੇ ਲੈ ਨਾਲ ਇਹ ਸਾਡੀ ਦੁਕਾਨ ਦੇ ਮੁਰੇ ਗੱਟੀਆਂ ਲਾਉਂਦਾ ਸੀ ਰਵਾਲਪੁਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਵਾਲਪੁਰ ਮੇਰੇ ਹੱਥ ਦੀ ਆ ਇਹਦੇ ਇੱਕ ਭਾਈ ਕਹੀ ਜਨੇ ਆ ਗਲਤ ਨਾ ਕੰਮ ਕਰ ਨਾ ਕਰ ਉਹਦਾ ਇਹਨੂੰ ਮੈਂ ਬੜਾ ਸਮਝਾਇਆ ਮਾਨੋ ਕੀ ਦੀ ਗੱਲ ਅੱਜ ਬੰਦਾ ਸਾਡ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ 2-3 ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਤੇ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਉਹ ਜ਼ਹਿਰ ਵਾਦ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਕਹਿ ਨੂੰ ਰੱਖੋ ਨਹੀਂ ਤਾਂ ਝੰਡਿਆ ਨਾ ਹੀ ਮਾਰਦਾ ਇਹ ਬੜਾ ਸਮਝਾਇਆ ਸੀ ਭਾਈ ਬਵਾ ਕਰਦਾ ਸੀ ਸਾਡੇ ਨੇ ਅੱਜ ਕੰਮ ਹੋ ਗਿਆ ਵੀਰੇ بڑی ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰ ਇਹਨੂੰ ਮਾਫ ਕਰੂਣੇ ਸਾਨੂੰ ਕਿਰਪਾ ਕੀਤੀ ਹੈ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇਵਾਂ ਦੇ ਨਾਲ ਇਹਦੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸਾਡਾ ਬੰਦਾ ਨਹੀਂ ਬੜੂਗਾ ਆਕੇ ਸਾਡਾ ਬੰਦਾ ਨਹੀਂ ਬੜੂਗਾ ਆਕੇ ਪਰ ਇਹ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਹੈਲੋ ਉਹਨਾਂ ਪਚੀ ਨੂੰ ਰਾਤ ਨੂੰ 8:30 9:00 ਦੇ ਇੱਕ ਬੜੀ ਮਹੰਤਾ ਕਿਡਨਾ ਹੋਈ ਸੀ ਆ ਕੋਟੀਸ਼ੇ এজੈਂਟ ਕੰਪਨੀ ਦਾ ਹੈ ਤਾਣਾ ਚਿੱਤ ਕਰ ਰਿਹਾ ਹੁੰਦੇ ਇਥੇ ਜਸਕੀਰ ਨਾਮ ਦੇ ਬੰਦੇ ਨੇ ਡਰਕੋ ਗਈ ਸੀ ਤੇ ਇਹਦੀ ਬੱਦੀ ਨੂੰ ਅੱਗ ਲੱਗੀ ਇੱਕ ਸਕੋਰਪੀਓ ਕੱਡੀ ਜਿਹਦਾ ਨੰਬਰ ਹੈ PB 36 Z 2700 ਉਹ ਸੋਇਦ ਬਲਾਈਂਡ ਮੋਟਰ ਸੀਗਾ ਤਰਾਪ ਤਿੰਨ ਹੀ ਇਤਲੀ ਜੋ ਮੋਟਰੇ ਕਪਤੀਸ਼ੂ ਪੁਲੀਮੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਕੇ ਬਿਆਨ ਲਗਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਹੂਤ ਸਾਥੀਆਂ ਨਾਲ ਉਹਨੇ ਹੀ ਲਾਗੂ ਕੀਤਾ ਨਾਮ ਦਿੱਤਾ ਹੈ ਕਿ ਤਰਤੀਸ਼ ਕਰਦੇ ਤਰਤੀਸ਼ ਕਰਨ ਲਈ ਵੱਫਾਕ ਟੀਮਾਂ ਲਗਾਈਆਂ ਗਿਆ ਡੀਐਸਪੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਇਚਾਰਜ ਚੌਂਕੀ ਬੱਸ ਸਟੈਂਡ ਤੋਂ ਮਲਟੀਪਲ ਟੀਮਾਂ ਨੂੰ ਐਕਟੀਵੇਟ ਕੀਤਾ ਗਿਆ ਤੇ ਤਰਤੀਸ਼ ਅੱਗੇ ਬੜੀ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰਸ ਦੀ ਚੈਕਿੰਗ ਹੋਈ ਡਿਟੇਲਡ ਮੋਬਾਈਲ ਸੀਡੀਐਸ ਕਰਾਣਗੇ ਲੋਕੇਸ਼ਨਸ ਹੈ ਪੁਨਰੀ ਜਿਸ ਨੂੰ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹੈ ਰਮਨਦੀਪ ਨੂੰ ਅਰੈਸਟ ਕਰ ਲਿਆ ਇਸ ਨੂੰ ਤੀ ਜਿਹੜਾ ਮਕਦਮਾ ਨੰਬਰ ਹੈਗਾ 7825 ਅੰਡਰ 113 190 193 324 4 ਪੀਐਨਐਸ ਉਹਨੂੰ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹਦੀ ਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਹਨ ਦਾ ਤੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਵੀ10 ਬੀਜ਼ेड 4860 ਇਹ ਟਾਟਾ ਜੀਨੌਨ ਇਹ ਟਿਕਪ ਹੈ ਦਿੱਤੀ ਹੋਈ ਹੈ ਉਹ ਸੀ ਨਾਲ ਗੱਡੀ ਤੋਂ ਵਾਈਫਾਂ ਵੀ ਮਿਲੇ ਹੈਗੇ ਤੇ ਇੱਕ ਜਿਹੜਾ ਮਰਮਿ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਮੋੜ ਦਾ ਪਿਸਤਨ ਤੇ ਮੈਗਜ਼ਿਮ ਵੀ ਮਿਲੇ ਹੈਗਾ ਗੱਡੀ ਤੋਂ ਉਹ ਵੀ ਇਸੇ ਤਰ੍ਹਾਂ ਕਰ ਲਏ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਲੱਗੀ ਹੈ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗ ਲਗਾਈ ਦੀ ਸੀ ਉਹ ਵੀ ਇਸੇ ਤਰ੍ਹਾਂ ਕਰ ਲਏ ਸੋ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਮਾਨ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਜਿਹੜਾ ਗਰੂਪ ਹੋਂਦ ਦੇ ਇਸ ਦੇ ਲਈ ਬਾਦੋਂ ਨੂੰ ਜਾਣ ਦਾ ਕਉਂ ਰਿਹਾ ਉਹ ਸਾਰਾ ਡਿਟੇਲ ਪਤੀ ਚੱਲੂਗੀ ਮੁੱਢਲੀ ਤੌਰ ਤੇ ਇਹ ਪਤਾ ਚਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਿਮੀਟੀ ਸੀ ਜਿਹੜੀ ਵੀ ਕੁਝ ਦਿਨ ਪਹਿਲਾਂ ਕੋਈ ਨੀਂਂਹ ਛੋਟੀ ਪਹਾਸੂਨੀ ਹੋਈ ਝੜਕ ਹੋਈ ਤੇ ਇਸ ਤੋਂ ਬਾਅਦ ਕੰਚੈਟਿੰਗ ਤੌਰ ਤੇ ਆਪਸ ਬੈਠ ਕੇ ਤਾਂ ਕਿ ਸਟੀਬਲ ਜ਼ੋਨ ਕੀਤਾ ਜਾਏ ਬਟ ਅਨਫੋਰਚੂਨੇਟਲੀ ਇੱਕ ਇੱਕ ਸਤ ਨੂੰ ਇਨਸੀਡੈਂਟ ਹੋਇਆ ਜਿਹੜਾ ਕਿ ਇਹ ਬੰਦੇ ਦੀ ਜਾਨ ਸਾਰੇ ਰਮਨ ਉਹ ਹੀ ਜਿਸ ਦੀ ਵੀਡੀਓ ਬਾਰੇ ਲੋਕ ਨੇ ਆਪ ਕੀਤੀ ਹੈ ਜੀ ਕਿ ਮੈਂ ਸਾਰਾ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਜਿੱਦ ਲਈ ਹਲੇ ਹਲੇ ਹੁਣ ਕਿਹ ਕਿਹ ਬੰਦਾ ਅੱਜ